ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24। ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਫਤਿਹਪੁਰ ਪਹੁੰਚੇ ਹਾਂ, ਭੋਏ ਹਲਕੇ ਦੇ ਅਧੀਨ ਪੈਂਦਾ ਫਤਿਹਪੁਰ, ਜਿੱਥੇ ਪਹੁੰਚੇ ਹਾਂ। ਇੱਥੇ ਬਿਲਕੁਲ ਜੋ ਬਾਰਡਰ ਹੈ, ਬਿਲਕੁਲ ਜੰਮੂ ਕਸ਼ਮੀਰ ਦਾ ਬਾਰਡਰ ਬਿਲਕੁਲ ਨਜ਼ਦੀਕ ਹੈ। ਜੰਮੂ ਕਸ਼ਮੀਰ ਦਾ ਬਾਰਡਰ ਕ੍ਰਾਸ ਕਰ ਰਹੀਆਂ ਕੁਝ ਕਣਕ ਦੀਆਂ ਗੱਡੀਆਂ, ਉਹ ਕੁਝ ਅਧਿਕਾਰੀਆਂ ਨੇ ਰੋਕੀਆਂ ਹਨ। ਅਸੀਂ ਉਹਨਾਂ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂ ਗੱਡੀਆਂ ਰੋਕੀਆਂ ਗਈਆਂ ਹਨ। ਅਸੀਂ ਮੰਡੀ ਬੋਰਡ ਦੇ ਕੁਝ ਅਧਿਕਾਰੀ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਗੱਡੀਆਂ ਰੋਕਣ ਦਾ ਕੀ ਕਾਰਨ ਹੈ। ਤਦ ਤੱਕ ਬਣੇ ਰਹੋ ਸਾਡੇ ਚੈਨਲ RK India news 24 ਦੇ ਨਾਲ।
ਕੀ ਨਾਮ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿੱਥੋਂ ਆ ਰਹੇ ਹੋ?
ਅਸੀਂ ਹਰਿਆਣੇ ਤੋਂ ਜੀ।
ਗੱਡੀਆਂ ਰੋਕੀ ਗਈਆਂ, ਕੀ ਕਾਰਨ ਹੈ?
ਇਹ ਕਹਿੰਦੇ ਆ ਵੀ ਕਿ ਗੱਡੀਆਂ ਦੇ ਬਿੱਲ ਹੈ ਨਹੀਂ, ਬਿੱਲ ਪ੍ਰੋਪਰ ਹੈਗੇ ਨੇ, ਜਮ੍ਹਾਂ ਕਰਵਾਏ ਹੋਏ ਨੇ। ਉਹ ਕਹਿੰਦੇ ਅਸੀਂ ਵੈਰੀਫਾਈ ਕਰਾਂਗੇ, ਵੈਰੀਫਾਈ ਕਰਕੇ ਗੱਡੀਆਂ ਛੱਡ ਦਾਂਗੇ।
ਕਿਹਨਾਂ ਵੱਲੋਂ?
ਇਹ ਕੋਈ ਮਾਰਕੀਟ ਕਮੇਟੀ ਵਾਲੇ ਜੀ।
ਕਿੰਨੇ ਵਜੇ ਤੋਂ ਰੋਕੀ ਗਈਆਂ?
ਇਹ ਗੱਡੀਆਂ ਤਾਂ ਕੱਲ੍ਹ ਦੀਆਂ ਰੋਕੀਆਂ ਹੋਈਆਂ, ਅਸੀਂ ਸੁਬਾਹ 5 ਕੁ ਵਜੇ ਆਏ ਸੀ। ਹਾਂਜੀ, ਹਾਂਜੀ।
ਇਹ ਬਿੱਲ ਦਾ ਲੈਣ ਦੇਣਾ ਹੈ?
ਹਾਂਜੀ, ਕੋਈ ਬਿੱਲਾਂ ਦੇ ਗਏ ਆ ਤੇ ਬਿੱਲ ਪ੍ਰੋਪਰ ਸਾਡੇ ਕੋਲ ਹੈਗੇ ਸੀ, ਅਸੀਂ ਜਮ੍ਹਾਂ ਕਰਵਾ ਦਿੱਤੇ ਉਹਨਾਂ ਨੂੰ। ਉਹ ਕਹਿੰਦੇ ਅਸੀਂ ਵੈਰੀਫਾਈ ਕਰ ਲਈਏ ਵੀ ਸਹੀ ਹੈ ਜਾਂ ਗਲਤ ਹੈ।
ਕਿੱਥੇ ਜਾ ਰਹੇ ਸੀ ਸਰ?
ਅਸੀਂ ਇੱਧਰ ਬੜੀ ਬ੍ਰਾਹਮਣਾ ਜਾਣਾ ਜੀ।
ਕਿੱਥੋਂ ਆਏ ਹੋ?
ਅਸੀਂ ਕਾਲਿਆਂ ਵਾਲੀ ਤੋਂ।
ਕਿੰਨੀਆਂ ਗੱਡੀਆਂ ਹੈਗੀਆਂ?
ਸਾਡੀ ਤਾਂ ਇੱਕ ਆ ਜੀ, ਬਾਕੀ ਪੰਜ ਸੱਤ ਗੱਡੀਆਂ ਹੋਰ ਖੜੀਆਂ।
ਕਿੰਨਾ ਸਮਾਂ ਦਿੱਤਾ ਇਹਨਾਂ ਨੇ ਵੈਰੀਫਾਈ?
ਦੇਖੋ, ਉਹ ਕਹਿੰਦੇ ਸੀ ਸੁਬਾਹ ਕੇ ਫੋਨ ਕਰਾਂਗੇ, ਜੇ ਵੀ ਜਿਨ੍ਹਾਂ ਦਾ ਮਾਲ ਆ ਸਾਡੇ ਕੋਲ, ਉਹਨਾਂ ਨਾਲ ਵੈਰੀਫਾਈ ਕਰਾਂਗੇ। ਉਹਨਾਂ ਨਾਲ ਕੋਈ ਕਰੀ ਜਾਂਦੇ ਗੱਲਬਾਤ ਆਪਦੀ, ਬਿੱਲ ਆਪਦੇ ਚੈੱਕ ਕਰਨਗੇ ਤੇ ਫਿਰ ਇਹ ਤੋਂ ਬਾਅਦ ਕਹਿੰਦੇ ਅਸੀਂ ਜਾਣ ਦਾਂਗੇ। ਹਾਂਜੀ।
ਹਾਂ ਸਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਜਸਮਨਪ੍ਰੀਤ ਸਿੰਘ ਸਿੱਧੂ।
ਕਿਹੜਾ ਮਹਿਕਮਾ?
ਪੰਜਾਬ ਮੰਡੀ ਬੋਰਡ ਜੀ।
ਸਰ, ਦੇਖਿਆ ਗਿਆ ਗੱਡੀਆਂ ਰੋਕੀਆਂ ਹੋਈਆਂ, ਕੀ ਕਾਰਨ ਹੈਗਾ?
ਮੈਂ ਪੰਜਾਬ ਮੰਡੀ ਬੋਰਡ ਦੀ ਫਲਾਈਂਗ ਸਕੁਐਡ ਦਾ ਮੈਂਬਰ ਹਾਂ ਜੀ। ਸਾਡੇ ਵੱਲੋਂ ਇੱਕ ਅਚਨਚੇਤ ਨਾਕਾ ਕੱਲ੍ਹ ਰਾਤ ਲਗਾਇਆ ਗਿਆ ਸੀ, ਜਿਹਦੇ ਵਿੱਚ ਅਸੀਂ ਜਿਹੜੀ ਕਣਕ ਜੰਮੂ ਵੱਲ ਜਾ ਰਹੀ ਹੈ, ਉਹਨੂੰ ਚੈੱਕ ਕਰ ਰਹੇ ਸੀ ਕਿ ਕੋਈ ਕਿਸੇ ਅਨਅਧਿਕਾਰਤ ਤਰੀਕੇ ਨਾਲ ਤਾਂ ਨਹੀਂ ਜਾ ਰਹੀ। ਇਹਨਾਂ ਗੱਡੀਆਂ ਦੇ ਬਿੱਲ ਲਏ ਗਏ ਨੇ। ਇਹਨਾਂ ਦੇ ਬਿੱਲ ਵੱਖਰੀ ਵੱਖਰੀਆਂ ਹਰਿਆਣਾ ਦੇ, ਦਿੱਲੀ ਦੇ ਬਿੱਲ ਨੇ। ਉਹ ਅਸੀਂ ਚੈੱਕ ਕਰਵਾ ਰਹੇ ਹਾਂ ਉੱਥੋਂ ਦੀਆਂ ਕਮੇਟੀਆਂ ਤੋਂ ਕਿ ਜੀ ਇਹ ਬੰਦਿਆਂ ਦੇ ਬਿੱਲ ਸਹੀ ਨੇ। ਅਗਰ ਇਹ ਸਹੀ ਪਾਏ ਜਾਣਗੇ ਤਾਂ ਇਹਨਾਂ ਨੂੰ ਭੇਜ ਦਿੱਤਾ ਜਾਵੇਗਾ, ਨਹੀਂ ਤਾਂ ਫਿਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੱਥੋਂ ਆ ਰਹੀਆਂ ਸੀ ਤੇ ਕਿੱਥੇ ਜਾ ਰਹੀਆਂ?
ਸਰ, ਇਹ ਅਲੱਗ-ਅਲੱਗ ਬਿੱਲ ਨੇ ਜੀ, ਅਲੱਗ-ਅਲੱਗ ਜਗ੍ਹਾ ਤੋਂ ਆ ਰਹੀਆਂ ਨੇ। ਕੋਈ ਸਰਸੇ ਦਾ ਬਿੱਲ ਹੈ, ਕੋਈ ਦਿੱਲੀ ਦਾ ਬਿੱਲ ਹੈ, ਕੋਈ ਡੱਬਵਾਲੀ ਦਾ ਬਿੱਲ ਹੈ, ਕੋਈ ਰਾਜਸਥਾਨ ਦਾ ਬਿੱਲ ਹੈ। ਮਤਲਬ ਅਲੱਗ-ਅਲੱਗ ਜਗ੍ਹਾ ਦੇ ਬਿੱਲ ਨੇ ਜਾਂ ਜੰਮੂ ਦੇ ਅਲੱਗ-ਅਲੱਗ ਰੋਲਰ ਫਲੋਰ ਮਿੱਲਾਂ ਦੇ ਵਿੱਚ ਨੇ।
ਕਿੰਨੀਆਂ ਗੱਡੀਆਂ ਜੀ ਇਹ? ਕਿੰਨੀਆਂ ਗੱਡੀਆਂ ਹੈਗੀਆਂ? ਕਿੰਨੀਆਂ ਗੱਡੀਆਂ ਹੈਗੀਆਂ?
ਇਹ ਕੁੱਲ ਭਾਈ ਜੀ, ਹਜੇ ਤੱਕ ਸਾਡੇ ਕੋਲ ਇਸ ਸਮੇਂ ਛੇ ਗੱਡੀਆਂ ਮੌਜੂਦ ਨੇ, ਜਿਨ੍ਹਾਂ ਦੇ ਅਸੀਂ ਬਿੱਲ ਵੈਰੀਫਾਈ ਕਰ ਰਹੇ ਹਾਂ।
ਹੁਣ ਤੱਕ ਕਿੰਨੀ ਗੱਡੀਆਂ ਦੇ ਜਿਹੜੇ ਬਿੱਲ ਵੈਰੀਫਾਈ ਕੀਤੇ ਗਏ?
ਹੁਣ ਤੱਕ ਸਰ ਅਸੀਂ ਜੀ ਦੋ ਗੱਡੀਆਂ ਦੇ ਬਿੱਲ ਵੈਰੀਫਾਈ ਕਰ ਚੁੱਕੇ ਹਾਂ, ਜਿਹੜੇ ਕਿ ਪਿੱਛੋਂ ਸਹੀ ਆਏ ਪਾਏ ਗਏ ਨੇ, ਉਹਨਾਂ ਨੂੰ ਅਸੀਂ ਰਿਲੀਜ਼ ਕਰਨ ਲੱਗੇ।